ਹੋਏ। ਆਓ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਜੁੜਦਿਆਂ ਹੋਇਆਂ ਕੁਝ ਸਮੇਂ ਦੇ ਲਈ ਅਸੀਂ ਗੁਰਮਤਿ ਵਿਚਾਰਾਂ ਦੇ ਨਾਲ ਜੁੜਨਾ ਕਰੀਏ। ਆਓ ਆਪਣੇ ਮਨ ਨੂੰ ਇਕਾਗਰਚਿਤ ਕਰਦਿਆਂ ਹੋਇਆਂ ਗੁਰੂ ਚਰਨਾਂ ਦੇ ਵਿੱਚ ਜੁੜੀਏ, ਰਸਨਾ ਨੂੰ ਕਰੀਏ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀ ਸੰਗਤ ਗੱਜ ਕਰਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਹੀ ਖੁਸ਼ੀਆਂ ਦਾ ਅੱਜ ਦਾ ਦਿਨ ਜੋ ਆਇਆ ਹੈ, ਇਸ ਦਿਨ ਦਾ ਹਰ ਇੱਕ ਪਰਿਵਾਰ ਦੇ ਵਿੱਚ ਹਰ ਇੱਕ ਮਾਤਾ ਪਿਤਾ ਨੂੰ ਚਾਅ ਹੁੰਦਾ ਹੈ ਕਿ ਕਦੋਂ ਉਹ ਦਿਨ ਆਵੇਗਾ ਕਿ ਜੋ ਸਾਡੇ ਧੀਆਂ ਪੁੱਤਰ ਹਨ ਤੇ ਅਸੀਂ ਇਹ ਵਿਆਹ ਵਾਲੇ ਕਾਰਜ ਕਰਾਂਗੇ, ਖੁਸ਼ੀਆਂ ਦੇ ਕਾਰਜ ਕਰਾਂਗੇ। ਤੇ ਇਹ ਖੁਸ਼ੀਆਂ ਦੇ ਦਿਨ ਨੂੰ ਉਡੀਕਦੇ ਉਡੀਕਦੇ ਉਹ ਦਿਨ ਫਿਰ ਆ ਜਾਂਦਾ ਹੈ। ਅੱਜ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਆਪ ਸਾਰੇ ਗੁਰੂ ਚਰਨਾਂ ਵਿੱਚ ਇਕੱਤਰ ਹੋਏ ਹੋ। ਸਾਧ ਸੰਗਤ ਜੀ, ਇਹ ਜੋ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸਿੱਖ ਧਰਮ ਦੇ ਵਿੱਚ ਮਰਿਆਦਾ ਬੰਨ੍ਹ ਦਿੱਤੀ ਹੈ, ਇਹ ਜੋ ਗ੍ਰਸਤ ਮਾਰਗ ਹੈ ਇਸ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਇਹ ਜ਼ਰੂਰੀ ਕਰ ਦਿੱਤਾ ਹੈ। ਪਹਿਲੇ ਉਹ ਸਮੇਂ ਸੀ ਜਦੋਂ ਹਰ ਕੋਈ ਬੰਦਾ ਇਸ ਗ੍ਰਸਤ ਮਾਰਗ ਤੋਂ ਦੂਰ ਭੱਜਦਾ ਸੀ, ਦੂਰ ਜਾਂਦਾ ਸੀ ਕਿ ਨਹੀਂ, ਵਿਆਹ ਨਹੀਂ ਕਰਵਾਉਣਾ। ਜਦੋਂ ਅਸੀਂ ਵਿਆਹ ਕਰਵਾ ਲੈਂਦੇ ਹਾਂ ਤੇ ਫਿਰ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ ਔਖੀ ਹੋ ਜਾਂਦੀ ਹੈ। ਉਹਨਾਂ ਦੇ ਮਨ ਦੇ ਵਿੱਚ ਇੰਨੀ ਚਾਹਤ ਜ਼ਰੂਰ ਸੀ ਕਿ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਇਸ ਮਨੁੱਖਾ ਜਨਮ ਨੂੰ ਸਫਲਿਆਂ ਕਰਨਾ ਹੈ, ਤੇ ਵਿਆਹ ਨਹੀਂ ਸੀ ਕਰਵਾਉਂਦੇ ਕਿ ਵਿਆਹ ਕਰਾਉਣ ਦੇ ਨਾਲ, ਗ੍ਰਸਤ ਮਾਰਗ ਧਾਰਨ ਕਰਨ ਦੇ ਨਾਲ ਬਹੁਤ ਜ਼ਿਆਦਾ ਭੱਜ ਦੌੜ, ਬਹੁਤ ਜ਼ਿਆਦਾ ਰੁਕਾਵਟਾਂ, ਵਿਘਨ ਪੈ ਜਾਂਦੇ ਨੇ ਤੇ ਪ੍ਰਮਾਤਮਾ ਦੇ ਨਾਲ ਜੁੜਿਆ ਨਹੀਂ ਜਾਂਦਾ। ਇਸੇ ਕਰਕੇ ਸਾਧ ਸੰਗਤ ਜੀ, ਬੜੇ ਬੜੇ ਰਿਸ਼ੀ ਮੁਨੀ ਜਿਹੜੇ ਮਹਾਤਮਾ ਬਣ ਗਏ, ਉਹ ਜੰਗਲਾਂ 'ਚ, ਕੋਈ ਜੰਗਲਾਂ ਨੂੰ ਚਲਿਆ ਗਿਆ, ਕੋਈ ਪਹਾੜਾਂ ਤੇ ਚਲਿਆ ਗਿਆ, ਕੋਈ ਕਿਤੇ ਚਲਿਆ ਗਿਆ। ਪਰ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਨੇ ਇਸ ਗ੍ਰਸਤ ਮਾਰਗ ਨੂੰ ਪ੍ਰਧਾਨ ਕਹਿ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਗ੍ਰਸਤ ਮਾਰਗ ਨੂੰ ਜੋ ਪ੍ਰਵਾਨਗੀ ਦੇ ਦਿੱਤੀ ਕਿ ਭਾਈ ਇਹ ਗ੍ਰਸਤ ਮਾਰਗ ਬਹੁਤ ਜ਼ਰੂਰੀ ਹੈ। ਗੁਰਬਾਣੀ ਵਿੱਚ ਵੀ ਅਸੀਂ ਪੜ੍ਹਦੇ ਹਾਂ ਕਿ ਆਪਣੇ ਜੀਵਨ ਦੇ ਵਿੱਚ ਸਾਨੂੰ ਕਿਤੇ ਵੀ ਆਪਣਾ ਕੰਮ ਕਾਰ ਛੱਡ ਕੇ ਕਿਤੇ ਜਾਣ ਦੀ ਲੋੜ ਨਹੀਂ। ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਜੋ ਕਾਰ ਵਿਹਾਰ ਕਰਦਿਆਂ ਹੋਇਆਂ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ।
ਭਗਤ ਸਾਹਿਬਾਨਾਂ ਨੇ ਵੀ ਬਚਨ ਕਰ ਦਿੱਤੇ, ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਕਹਿੰਦੇ ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ ਹੈ ਤੇ ਆਪਣਾ ਚਿੱਤ ਪਰਮਾਤਮਾ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਣਾ ਹੈ ਤੇ ਆਪਣੇ ਪਰਿਵਾਰ ਦੇ ਵਿੱਚ ਤੁਸੀਂ ਰਹਿੰਦਿਆਂ ਹੋਇਆਂ ਮੁਕਤੀ ਨੂੰ ਪ੍ਰਾਪਤ ਕਰ ਸਕਦੇ ਹੋ, ਪਰਮਾਤਮਾ ਨੂੰ ਮਿਲ ਸਕਦੇ ਹੋ ਤੇ ਤੁਸੀਂ ਆਪਣੇ ਘਰ-ਬਾਰ ਨੂੰ ਛੱਡੋਗੇ ਨਹੀਂ। ਘਰ ਦੇ ਵਿੱਚ ਰਹਿੰਦਿਆਂ ਹੋਇਆਂ ਸਾਰਾ ਕੁਝ ਮਿਲ ਜਾਏਗਾ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸਾਧ ਸੰਗਤ ਜੀ, ਇਸ ਪ੍ਰਕਾਰ ਗੁਰੂ ਦੇ ਸਿੱਖ ਜਿਹੜੇ ਹੈ ਉਹ ਗ੍ਰਸਤ ਮਾਰਗ ਦੇ ਵਿੱਚ ਚੱਲਦਿਆਂ ਹੋਇਆਂ ਪਰਮਾਤਮਾ ਦੇ ਨਾਲ ਜੁੜ ਕੇ ਰਹਿੰਦੇ ਹੈ। ਹੁਣ ਸਾਧ ਸੰਗਤ ਜੀ ਦੇਖੋ ਕਿ ਦੋ ਜੀਆਂ ਦਾ ਮਿਲਾਪ ਹੁੰਦਾ ਹੈ, ਦੋ ਜੀਆਂ ਦਾ ਮਿਲਾਪ ਹੁੰਦਾ ਤੇ ਉੱਥੋਂ ਫਿਰ ਇਹ ਗ੍ਰਸਤ ਮਾਰਗ ਆਰੰਭ ਹੁੰਦਾ ਹੈ। ਦੇਖੋ ਕਿਵੇਂ ਗ੍ਰਸਤ ਮਾਰਗ ਚੱਲਦਾ ਹੈ। ਸਾਡੇ ਵੀ ਘਰ-ਬਾਰ ਨੇ, ਸਾਡੇ ਵੀ ਬੱਚੇ ਨੇ, ਪਰਿਵਾਰ ਹੈ, ਕਿੰਨੀ ਖੁਸ਼ੀ ਹੈ ਪਰਿਵਾਰ ਦੇ ਵਿੱਚ ਬੈਠੇ ਹਾਂ, ਬੱਚਿਆਂ ਦੇ ਵਿੱਚ ਬੈਠੇ ਹਾਂ। ਸਾਧ ਸੰਗਤ ਜੀ, ਆਪਣੇ ਭੈਣ ਭਰਾ ਸੱਜਣ ਮਿੱਤਰ ਉਹਨਾਂ ਨੂੰ ਮਿਲਿਆਂ ਗਿਲਿਆਂ ਕਿੰਨੀ ਖੁਸ਼ੀ ਹੁੰਦੀ ਹੈ, ਕਿੰਨਾ ਚਾਅ ਚੜ੍ਹਦਾ ਹੈ। ਤੇ ਆਪਣੇ ਭੈਣ ਭਰਾਵਾਂ ਦੇ ਵਿੱਚ ਬੈਠਿਆਂ ਹੋਇਆਂ ਵੀ ਅਸੀਂ ਗੁਰੂ ਦੀ ਬਾਣੀ ਵਿੱਚ ਜੁੜਦੇ ਹਾਂ, ਨਿਤਨੇਮ ਕਰਦੇ ਹਾਂ ਤੇ ਇਸੇ ਤਰ੍ਹਾਂ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਸੇਵਾਵਾਂ ਨਿਭਾਉਂਦੇ ਹਾਂ, ਅਸੀਂ ਆਪਣੇ ਮਨੁੱਖਾ ਜਨਮ ਨੂੰ ਸਫਲ ਕਰ ਸਕਦੇ ਹਾਂ। ਹੁਣ ਸਾਧ ਸੰਗਤ ਜੀ, ਦੋਵਾਂ ਜੀਆਂ ਦਾ ਮਿਲਾਪ ਹੈ। ਇਸੇ ਦੋਵਾਂ ਜੀਆਂ ਦੇ ਮਿਲਾਪ ਤੋਂ ਉਸ ਤੋਂ ਬਾਅਦ ਜਿਹੜੀ ਦੋਵਾਂ ਜੀਆਂ ਨੇ ਕਮਾਈ ਕਰਨੀ ਹੈ, ਮਿਹਨਤ ਕਰਨੀ ਹੈ, ਧਰਮ ਤੇ ਮਾਰਗ ਤੇ ਚੱਲਦਿਆਂ ਹੋਇਆਂ ਤੇ ਦੋਵਾਂ ਜੀਆਂ ਨੇ ਜਦੋਂ ਚੱਲਣਾ ਹੈ ਤੇ ਫਿਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੇ ਜੇ ਕੋਈ ਕਵੇ ਕਿ ਅਸੀਂ ਦੋਵੇਂ ਜੀ ਇੱਕ ਦਾ ਮੁਖ ਇੱਧਰ ਨੂੰ ਹੈ ਤੇ ਇੱਕ ਦਾ ਮੁਖ ਇੱਧਰ ਨੂੰ ਹੈ, ਵੇਖੋ ਉੱਥੇ ਸਮਾਜ ਦੇ ਵਿੱਚ ਚੱਲਦਿਆਂ ਹੋਇਆਂ ਵੀ ਪਰੇਸ਼ਾਨੀ ਹੈ ਤੇ ਧਰਮ ਦੇ ਮਾਰਗ ਤੇ ਚੱਲਦਿਆਂ ਹੋਇਆਂ ਵੀ ਪਰੇਸ਼ਾਨੀ ਹੈ। ਇਹ ਦੋਵਾਂ ਮਾਰਗਾਂ ਤੇ, ਦੋਵਾਂ ਰਸਤਿਆਂ ਤੇ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਦੋਵੇਂ ਜੀ ਸਾਧ ਸੰਗਤ ਜੀ, ਦੋਵਾਂ ਜੀਆਂ ਤੋਂ ਬਿਨਾਂ, ਦੋਵਾਂ ਤੋਂ ਬਿਨਾਂ ਕੰਮ ਚੱਲ ਹੀ ਨਹੀਂ ਸਕਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਹੈ ਸਾਡੇ ਤੇ ਸਤਿਗੁਰੂ ਜੀ ਨੇ। ਮਹਾਰਾਜ ਕਹਿੰਦੇ ਮਾਤ ਪਿਤਾ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾ ਕੈਸੇ ਕੱਪੜੇ ਧੋਈ। ਬੜਾ ਸੋਹਣਾ ਗੁਰੂ ਸਾਹਿਬ ਜੀ ਨੇ ਬਚਨ ਕੀਤਾ। ਕਹਿੰਦੇ ਹੁਣ ਦੋਵੇਂ ਜੀ ਨੇ ਮਾਤਾ ਅਤੇ ਪਿਤਾ ਹਨ ਤੇ ਮਾਤਾ ਪਿਤਾ ਤੋਂ ਬਿਨਾਂ ਕਹਿੰਦੇ ਬਾਲਕ ਬੱਚਾ ਜਨਮ ਕਿਵੇਂ ਲੈ ਲਵੇਗਾ, ਕਿਵੇਂ ਬੱਚਾ ਹੋ ਜਾਵੇਗਾ।
ਇਹ ਦੋਵਾਂ ਜੀਆਂ ਦਾ ਮਿਲਾਪ ਹੈ ਤੇ ਦੋਵਾਂ ਜੀਆਂ ਤੋਂ ਅੱਗੇ ਫਿਰ ਪਰਿਵਾਰ ਵੱਧਦਾ ਹੈ। ਮਹਾਰਾਜ ਕਹਿੰਦੇ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਅਗਲਾ ਬਚਨ ਕੀਤਾ, ਬਿੰਬ ਬਿਨਾ ਕੈਸੇ ਕੱਪੜੇ ਧੋਈ। ਕਹਿੰਦੇ ਹੁਣ ਜਦੋਂ ਅਸੀਂ ਕੱਪੜੇ ਪਹਿਨਦੇ ਹਾਂ, ਇਹ ਗੰਦੇ ਮੈਲੇ ਵੀ ਹੁੰਦੇ ਨੇ ਸਾਧ ਸੰਗਤ ਜੀ। ਇਹਨਾਂ ਮੈਲੇ ਕੱਪੜਿਆਂ ਨੂੰ ਫਿਰ ਨਿਰਮਲ ਵੀ ਕਰਨਾ ਹੈ, ਸਾਫ਼ ਵੀ ਕਰਨਾ ਹੈ। ਤੇ ਜਦੋਂ ਅਸੀਂ ਮੈਲੇ ਕੱਪੜਿਆਂ ਨੂੰ ਸਾਫ਼ ਕਰਨਾ ਹੈ ਨਾ, ਤੇ ਸਾਨੂੰ ਸਾਬਣ ਸਰਫ ਦੀ ਲੋੜ ਪਵੇਗੀ। ਤੇ ਮਹਾਰਾਜ ਕਹਿੰਦੇ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੁਣ ਕੱਪੜੇ ਮੈਲੇ ਹੋਏ ਪਏ ਨੇ ਤੇ ਤੁਸੀਂ ਕਹੋ ਕਿ ਕੱਪੜਿਆਂ ਨੂੰ ਸਾਫ਼ ਕਰਨਾ, ਪਰ ਸਾਡੇ ਕੋਲ ਨਾ ਤਾਂ ਸਾਬਣ ਹੈ, ਨਾ ਕੋਈ ਸਰਫ ਹੈ, ਕੁਝ ਵੀ ਨਹੀਂ ਹੈ, ਇਕੱਲਾ ਪਾਣੀ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਫਿਰ ਕੱਪੜੇ ਨਿਰਮਲ ਕਿਵੇਂ ਹੋ ਜਾਣਗੇ, ਕੱਪੜੇ ਸਾਫ਼ ਕਿਵੇਂ ਹੋ ਜਾਣਗੇ? ਤੇ ਜੇ ਤੁਸੀਂ ਕਹੋ ਕਿ ਸਾਡੇ ਕੋਲ ਸਰਫ ਹੈ, ਸਾਬਣ ਹੈ, ਪਰ ਪਾਣੀ ਨਹੀਂ ਹੈ, ਤੇ ਫਿਰ ਵੀ ਕੱਪੜੇ ਕਿਵੇਂ ਸਾਫ਼ ਹੋ ਜਾਣਗੇ? ਕੱਪੜੇ ਸਾਫ਼ ਨਹੀਂ ਹੋਣਗੇ। ਇਹ ਦੋਵਾਂ ਚੀਜ਼ਾਂ ਦਾ ਮਿਲਾਪ ਚਾਹੀਦਾ ਹੈ। ਇਹ ਦੋਵੇਂ ਚੀਜ਼ਾਂ ਸਾਨੂੰ ਚਾਹੀਦੀਆਂ ਨੇ, ਪਾਣੀ ਵੀ ਚਾਹੀਦਾ ਹੈ, ਸਾਬਣ ਸਰਫ ਵੀ ਚਾਹੀਦਾ ਹੈ। ਜਦੋਂ ਅਸੀਂ ਕੱਪੜੇ ਨੂੰ ਮਲ ਮਲ ਕੇ ਸਾਬਣ ਸਰਫ ਦੇ ਨਾਲ ਧੋ ਕੇ ਪਾਣੀ ਦੇ ਵਿੱਚੋਂ ਕੱਢਾਂਗੇ ਤੇ ਉਹੀ ਮੈਲਾ ਹੋਇਆ ਕੱਪੜਾ ਉਹ ਨਿਰਮਲ ਹੋ ਜਾਵੇਗਾ, ਦੁਬਾਰਾ ਸਰੀਰ ਦੇ ਉੱਪਰ ਪਾਉਣ ਦੇ ਲਈ ਕਾਬਲ ਹੋ ਜਾਵੇਗਾ। ਸਾਧ ਸੰਗਤ ਜੀ, ਕਬੀਰ ਸਾਹਿਬ ਜੀ ਨੇ ਬਚਨ ਕੀਤਾ ਕਿ ਭਾਈ ਮਾਤਾ ਪਿਤਾ ਤੋਂ ਬਿਨਾਂ ਬਾਲ ਨਹੀਂ ਹੋ ਸਕਦਾ ਅਤੇ ਸਾਬਣ ਸਰਫ ਤੋਂ ਬਿਨਾਂ ਤੁਸੀਂ ਕੱਪੜੇ ਨਹੀਂ ਧੋ ਸਕਦੇ। ਇਹ ਦੋਵੇਂ ਚੀਜ਼ਾਂ ਸਾਨੂੰ ਚਾਹੀਦੀਆਂ ਹਨ। ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ ਗ੍ਰਸਤ ਮਾਰਗ ਦੇ ਵਿੱਚ। ਸਾਧ ਸੰਗਤ ਜੀ ਕਹਿੰਦੇ ਜੈਸੇ ਜਲ ਹਰ ਬਿਨਾ ਜਿਮੀ ਨਹੀਂ ਬੋਈਐ। ਹੁਣ ਵੇਖੋ ਕਬੀਰ ਸਾਹਿਬ ਜੀ ਨੇ ਬਚਨ ਕੀਤਾ, ਕਹਿੰਦੇ ਹੁਣ ਸਾਡੇ ਕੋਲ ਜ਼ਮੀਨ ਤੇ ਹੈਗੀ ਹੈ, ਪਰ ਸਾਡੇ ਕੋਲ ਉਸ ਜ਼ਮੀਨ ਨੂੰ ਵਾਹੁਣ ਦੇ ਲਈ ਕੋਈ ਹੱਲ ਨਹੀਂ ਹੈ, ਜਾਂ ਉਸ ਜ਼ਮੀਨ ਦੇ ਵਿੱਚ ਬਾਉਣ ਦੇ ਲਈ ਕੋਈ ਬੀਜ ਨਹੀਂ ਹੈ। ਕਬੀਰ ਸਾਹਿਬ ਜੀ ਕਹਿੰਦੇ ਤੁਸੀਂ ਫਸਲ ਕਿਵੇਂ ਕੱਢ ਲਓਗੇ? ਹੁਣ ਬੀਜ ਵੀ ਚਾਹੀਦਾ ਹੈ ਤੇ ਬੀਜ ਬਾਉਣ ਦੇ ਲਈ ਜ਼ਮੀਨ ਵੀ ਚਾਹੀਦੀ ਹੈ। ਜੇ ਕੋਈ ਆਖੇ ਮੇਰੇ ਕੋਲ ਬੀਜ ਤਾਂ ਬਹੁਤ ਹੈ, ਮਕਈ ਦਾ ਬੀਜ ਪਿਆ ਹੈ, ਕਣਕ ਦਾ ਬੀਜ ਪਿਆ ਹੈ, ਪਰ ਸਾਧ ਸੰਗਤ ਜੀ ਜ਼ਮੀਨ ਕੋਈ ਨਹੀਂ। ਜੇ ਜ਼ਮੀਨ ਖੇਤ ਨਹੀਂ ਹੈ ਤੇ ਉਹ ਬੀਜ ਅਸੀਂ ਕਿੱਥੇ ਬੋਵਾਂਗੇ? ਤੇ ਜੇ ਜ਼ਮੀਨ ਹੈ ਤੇ ਬੀਜ ਕੋਈ ਨਹੀਂ ਹੈ ਤੇ ਫਿਰ ਉਹ ਫਸਲ ਕਿਵੇਂ ਹੋਵੇਗੀ? ਇਹ ਦੋਵੇਂ ਚੀਜ਼ਾਂ ਸਾਨੂੰ ਚਾਹੀਦੀਆਂ ਹਨ, ਜ਼ਮੀਨ ਵੀ ਚਾਹੀਦੀ ਹੈ ਤੇ ਸਾਨੂੰ ਬੀਜ ਵੀ ਚਾਹੀਦਾ ਹੈ, ਤੇ ਫਿਰ ਹੀ ਜਾ ਕੇ ਅਸੀਂ ਫਸਲ ਕੱਢਾਂਗੇ। ਕਬੀਰ ਸਾਹਿਬ ਜੀ ਨੇ ਬੜੇ ਸੋਹਣੇ ਸੋਹਣੇ ਪ੍ਰਮਾਣ ਦੇ ਕੇ ਸਾਧ ਸੰਗਤ ਜੀ ਸਾਨੂੰ ਸਾਡੇ ਤੇ ਕਿਰਪਾ ਕੀਤੀ। ਕਹਿੰਦੇ ਸੂਤ ਬਿਨਾਂ ਕੈਸੇ ਮਣੀ ਪਰੋਈਐ। ਹੁਣ ਕੋਈ ਮਾਲਾ ਪਰੋਣੀ ਹੋਵੇ ਸਾਡੇ ਕੋਲ ਮੋਤੀ ਤੇ ਬਹੁਤ ਨੇ, ਸਾਡੇ ਕੋਲ ਮੋਤੀ ਬਹੁਤ ਨੇ ਸੋਹਣੇ ਸੋਹਣੇ, ਪਰ ਸਾਧ ਸੰਗਤ ਜੀ ਸਾਡੇ ਕੋਲ ਸੂਤ ਨਹੀਂ ਹੈ, ਸਾਡੇ ਕੋਲ ਧਾਗਾ ਨਹੀਂ ਹੈ ਜਿਸ ਧਾਗੇ ਦੇ ਵਿੱਚ ਅਸੀਂ ਉਹ ਮੋਤੀ ਪਰੋ ਸਕੀਏ, ਉਹ ਮੋਤੀ ਪਾ ਸਕੀਏ। ਤੇ ਕਬੀਰ ਸਾਹਿਬ ਜੀ ਕਹਿੰਦੇ ਉਹ ਮਾਲਾ ਨਹੀਂ ਬਣੇਗੀ, ਸੂਤ ਬਿਨਾਂ ਕੈਸੇ ਮਣੀ ਪਰੋਈਐ। ਕਿਵੇਂ ਮਾਲਾ ਪਰੋਈ ਜਾਵੇਗੀ, ਕਿਵੇਂ ਮਾਲਾ ਬਣ ਜਾਵੇਗੀ, ਧਾਗਾ ਤੇ ਚਾਹੀਦਾ ਹੈ ਨਾ। ਇਸੇ ਤਰ੍ਹਾਂ ਕਬੀਰ ਸਾਹਿਬ ਜੀ ਨੇ ਬਚਨ ਕੀਤਾ ਕਿ ਜਿਵੇਂ ਮਾਤਾ ਪਿਤਾ ਤੋਂ ਬਿਨਾਂ ਬਾਲ ਨਹੀਂ ਹੋ ਸਕਦਾ, ਸਾਬਣ ਸਰਫ ਤੋਂ ਬਿਨਾਂ ਕੱਪੜਿਆਂ ਦੇ ਵਿੱਚੋਂ ਮੈਲ ਨਹੀਂ ਨਿਕਲ ਸਕਦੀ, ਤੇ ਜਿਸ ਤਰ੍ਹਾਂ ਕਹਿੰਦੇ ਜ਼ਮੀਨ ਖੇਤ ਜਿਹੜਾ ਹੈ ਉਹ ਬੀਜ ਤੋਂ ਬਿਨਾਂ ਉਸ ਦੇ ਵਿੱਚੋਂ ਫਸਲ ਨਹੀਂ ਹੋ ਸਕਦੀ, ਤੇ ਸੂਤ ਤੋਂ ਬਿਨਾਂ, ਧਾਗੇ ਤੋਂ ਬਿਨਾਂ ਕਬੀਰ ਸਾਹਿਬ ਕਹਿੰਦੇ ਕਿ ਭਾਈ ਮਾਲਾ ਨਹੀਂ ਪਰੋਈ ਜਾ ਸਕਦੀ। ਇਸੇ ਤਰ੍ਹਾਂ ਕਹਿੰਦੇ ਜਿਹੜੇ ਦੋ ਜੀ ਹਨ, ਦੋਵਾਂ ਜੀਆਂ ਦੇ ਮਿਲਾਪ ਤੋਂ ਬਿਨਾਂ ਭਾਈ ਤੁਸੀਂ ਇੱਕ ਪਰਮਾਤਮਾ ਵਾਹਿਗੁਰੂ ਦੇ ਮਾਰਗ ਤੇ ਕਿਵੇਂ ਚੱਲ ਸਕਦੇ ਹੋ? ਨਹੀਂ ਚੱਲ ਸਕਦੇ। ਸੰਸਾਰੀ ਜਿਹੜੇ ਕਾਰ ਵਿਹਾਰ ਨੇ, ਤੁਸੀਂ ਉਹਨਾਂ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਤੇ ਧਰਮ ਦਾ ਮਾਰਗ ਤੇ ਸਾਧ ਸੰਗਤ ਜੀ ਬਹੁਤ ਦੂਰ ਦੀ ਗੱਲ ਹੈ, ਬਹੁਤ ਦੂਰ ਦੀ। ਅਸੀਂ ਕਾਰ ਵਿਹਾਰ ਕਰਦੇ ਹਨ, ਕਾਰ ਵਿਹਾਰ ਕਰਨ ਦੇ ਲਈ ਵੀ ਦੋਵਾਂ ਜੀਆਂ ਦਾ ਬੜਾ ਵੱਡਾ ਸੰਯੋਗ ਹੁੰਦਾ ਹੈ, ਬੜਾ ਵੱਡਾ ਸੰਯੋਗ ਹੈ। ਹਰ ਇੱਕ ਸਲਾਹ ਦੇ ਵਿੱਚ ਦੋਵਾਂ ਜੀਆਂ ਨੇ ਡਿਸਕਸ ਕਰਨੀ, ਹਰ ਇੱਕ ਕੰਮ ਦੇ ਵਿੱਚ ਸਲਾਹ ਕਰਨੀ, ਕਿਵੇਂ ਅੱਗੇ ਵਧਣਾ ਹੈ, ਕਿਵੇਂ ਚੱਲਣਾ ਹੈ। ਇਹ ਦੋਵੇਂ ਜੀ ਨੇ ਜਿਹੜੇ ਆਪਣੇ ਦੁੱਖ ਸੁੱਖ ਦੀਆਂ ਜਿੰਨੀਆਂ ਬਾਤਾਂ ਨੇ ਆਪਸ ਦੇ ਵਿੱਚ ਬੈਠ ਕੇ ਕਰ ਸਕਦੇ ਨੇ। ਕਿਸੇ ਦੇ ਕੋਲ ਤੁਸੀਂ ਬੈਠ ਕੇ ਕਰੋਗੇ ਸਾਧ ਸੰਗਤ ਜੀ, ਅਗਲਾ ਤੁਹਾਡਾ ਮਜ਼ਾਕ ਬਣਾਏਗਾ, ਅਗਲਾ ਕੀ ਪਤਾ ਖੁਸ਼ ਹੋਏਗਾ, ਕੀ ਕਹੇਗਾ, ਤੁਹਾਡਾ ਮਜ਼ਾਕ ਬਣਾਉਣਾ ਤੇ ਜਾਂ ਕਈ ਲੋਕਾਂ ਨੂੰ ਅੱਗੇ ਜਾ ਕੇ ਦੱਸਣਾ। ਇਹ ਦੋਵਾਂ ਜੀਆਂ ਦਾ ਮਿਲਾਪ ਸਾਧ ਸੰਗਤ ਜੀ ਬੜਾ ਵੱਡਾ ਮਿਲਾਪ ਹੈ। ਦੋਵੇਂ ਜੀ ਬੈਠ ਕੇ ਆਪਣਾ ਦੁੱਖ ਸੁੱਖ ਕਰ ਸਕਦੇ ਆ, ਅੱਗੇ ਵੱਧ ਸਕਦੇ ਆ, ਕਈ ਸਲਾਹਾਂ ਹੋ ਸਕਦੀਆਂ ਨੇ, ਹਰ ਇੱਕ ਮੋੜ ਤੇ ਇੱਕ ਦੂਜੇ ਦਾ ਸਾਥ ਦੇ ਸਕਦੇ ਆ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜਾ ਧਰਮ ਦਾ ਮਾਰਗ ਹੈ ਨਾ, ਉਹ ਵੀ ਇਸੇ ਤਰ੍ਹਾਂ। ਹੁਣ ਦੋਵਾਂ ਜੀਆਂ ਦਾ ਮਿਲਾਪ ਹੋਇਆ ਤੇ ਭੈਣ ਭਰਾ ਜਿਹੜੇ ਨੇ ਉਹ ਵੀ ਖੁਸ਼ ਹੋ ਕੇ ਕਹਿੰਦੇ ਕਿ ਚਲੋ ਅਸੀਂ ਆਪਣੇ ਸੱਜਣ ਮਿੱਤਰ ਨੂੰ ਮਿਲ ਕੇ ਆਈਏ। ਤੇ ਜਿਹੜਾ ਬੰਦਾ ਹੈ ਹੀ ਇਕੱਲਾ ਹੈ ਤੇ ਉਹਦੇ ਕੋਲੋਂ ਜਾਣ ਦੇ ਲਈ ਵੀ ਬੜੀ ਵਾਰ ਸੋਚਣਾ ਪੈਂਦਾ ਕਿ ਉਹ ਤੇ ਇਕੱਲਾ ਹੈ, ਕਿਵੇਂ ਸਾਨੂੰ ਚਾਹ ਪਾਣੀ ਪਿਆਏਗਾ, ਕਿਵੇਂ ਕੋਲ ਬੈਠੇਗਾ। ਜਦੋਂ ਦੋਵੇਂ ਜੀ ਹੋਣ ਤੇ ਅਸੀਂ ਖੁਸ਼ ਹੋ ਕੇ ਜਾਂਦੇ ਹਾਂ ਕਿ ਭਾਈ ਉੱਥੇ ਚਾਹ ਪਾਣੀ ਪੁੱਛਣ ਵਾਲੇ ਵੀ ਹੈਗੇ ਨੇ, ਕੋਲ ਬੈਠਣਾ ਬੈਠਣ ਵਾਲੇ ਵੀ ਹੈਗੇ ਨੇ, ਅਸੀਂ ਖੁਸ਼ ਹੋ ਕੇ ਜਾਂਦੇ ਜਿੱਥੇ ਪਰਿਵਾਰ ਬਣਿਆ ਹੋਵੇ। ਤੇ ਜਿੱਥੇ ਪਰਿਵਾਰ ਹੀ ਨਹੀਂ ਹੈ ਸਾਧ ਸੰਗਤ ਜੀ, ਤੇ ਉੱਥੇ ਜਲਦੀ ਖੁਸ਼ ਹੋ ਕੇ ਜਾਇਆ ਵੀ ਨਹੀਂ ਜਾਂਦਾ। ਜਿਹੜਾ ਧਰਮ ਦਾ ਮਾਰਗ ਹੈ ਸਾਧ ਸੰਗਤ ਜੀ, ਉਹਦੇ ਵਿੱਚ ਵੀ ਇਸੇ ਤਰ੍ਹਾਂ।
ਧਰਮ ਦੇ ਮਾਰਗ ਤੇ ਚੱਲਣ ਦੇ ਲਈ ਵੀ ਦੋਵਾਂ ਜੀਆਂ ਦਾ ਮਿਲਾਪ ਬੜਾ ਵੱਡਾ ਮਿਲਾਪ ਹੈ। ਦੋਵੇਂ ਜੀ ਸਾਧ ਸੰਗਤ ਜੀ ਪਰਮਾਤਮਾ ਵਾਹਿਗੁਰੂ ਦੇ ਨਾਮ ਵਿੱਚ ਜੁੜਦੇ ਨੇ, ਬਾਣੀ ਵਿੱਚ ਜੁੜਦੇ ਨੇ, ਬੜੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ, ਟੈਨਸ਼ਨਾਂ ਖਤਮ ਹੋ ਜਾਂਦੀਆਂ ਨੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਮਾਰਗ ਬੜਾ ਵੱਡਾ ਮਾਰਗ ਹੈ, ਗ੍ਰਸਤ ਮਾਰਗ, ਤੇ ਘਰ ਦੇ ਵਿੱਚ ਵੀ ਭੈਣ ਭਰਾ ਨੇ ਆਉਣਾ ਤੇ ਉਹਦੀ ਸੇਵਾ ਵੀ ਹੋਵੇਗੀ ਤੇ ਧਰਮ ਦੇ ਮਾਰਗ ਤੇ ਚੱਲਣਾ ਤੇ ਤੁਹਾਡੇ ਕੋਲੋਂ ਚੱਲਿਆ ਜਾਵੇਗਾ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਇਹ ਕਾਰਜ ਪਰਮਾਤਮਾ ਆਪ ਹੀ ਕਰਨ ਵਾਲਾ ਹੈ। ਮਨ ਦੇ ਵਿੱਚ ਬੜੀ ਚਿੰਤਾ ਹੁੰਦੀ ਕਿ ਪਤਾ ਨਹੀਂ ਪਰਿਵਾਰ ਕਿਹੋ ਜਿਹਾ ਮਿਲੇਗਾ, ਕਿਵੇਂ ਲੱਭੇਗਾ। ਚੰਗੇ ਪਰਿਵਾਰ ਬਹੁਤ ਘੱਟ ਮਿਲਦੇ।